ਕਿ ਤੁਹਾਡੀ ਜਨਮ ਦਿਨ ਤੇ ਮੌਕੇ ਕੀ ਜਨਾਂ ਜਾਂਦੀ ਜੀ ਮੈਂ ਕਹਿਣਾ ਚਾਹੁੰਦਾ ਜੀ ਮੇਰਾ 68 ਜਨਮ ਦਿਨ ਤਾਂ ਜੀ ਤੇ ਮੈਨੂੰ ਲੋਕਾਂ ਦੀਆਂ ਮੁਬਾਰਕਾਂ ਬਾਤ ਵੀ ਬਹੁਤ ਆਈਆਂ ਮੈਂ ਸੋਚਿਆ ਕਿ ਅੱਜ ਕੱਲ੍ਹ ਬਾਤਾ ਬਰਨਦੇ ਜਿਹੜੇ ਭਰਿਆ ਬੰਦੇ ਹਰਿਆ ਭਰਿਆ ਰੱਖਣ ਦੇ ਲਈ ਜਿਹੜਾ ਪੌਦਾ ਰੋਪਣ ਦੀ ਰਸਮ ਪੂਰੇ ਹਿੰਦੁਸਤਾਨ 'ਚ ਚੱਲੀ ਹੈ ਕਿਉਂ ਨਾ ਮੈਂ ਆਪਣੇ ਜਨਮ ਦਿਨ ਦੇ ਮੌਕੇ ਤੇ ਕੋਈ ਨਾ ਕੋਈ ਆਪਣੀ ਯਾਦਗਾਰੀ ਜੜਿਆ ਹੈ ਛਾਂ ਦਾ ਬੂਟਾ ਲਾਵਾਂ ਜਿਹਨੂੰ ਲੋਕਾਂ ਨੂੰ ਵੀ ਲਾਹ ਮਿਲ ਸਕੇ ਤੋਂ ਮੈਨੂੰ ਬਨ ਵਿਭਾਗ ਨਾਲ ਨਗਰ ਕੌਂਸਲ ਪ੍ਰਧਾਨ ਅਰਜੀਤ ਸਿੰਘ ਜੀਤਾ ਜੀ ਸਾਡੇ ਪ੍ਰਕਾਸ਼ ਸਿੰਘ ਜੀ ਤੇ ਰਾਜਕਈ ਜੀ ਜਿਹੜਾ ਅਸੀਂ ਨਿਕੂਆ ਜੀ ਆਪਣੀ ਪੰਮੀ ਜੀ ਤੇ ਜਗਦੇਸ਼ ਸਿੰਘ ਦਿਲਵਰ ਜੀ ਤੁਹਾਡਾ ਜਿਲ੍ਹੇ ਦਾ ਜੀ ਦਿਲਜੀਤ ਸਿੰਘ ਜੰਗਲਾਤ ਵਿਭਾਗ ਦੇ ਵਾਲੋ ਪੂਰਾ ਸਹਿਯੋਗ ਦਿੱਤਾ ਤੇ ਰਾਜਕਈ ਜੀ ਨੇ ਮੈਨੂੰ ਅੱਜ ਕਿਹਾ ਵੀ ਤੁਹਾਨੂੰ ਜਨਮ ਦੇ ਪਹਿਲਾ ਦਾ ਮੌਲਕਾਂ ਵੀ ਆ ਇੱਕ ਅਭੀ ਤੁਹਾਡੀ ਯਾਦਗਾਰ ਜਿਹੜੇ ਯਾਦਗਾਰ ਮੌਕੇ ਤੇ ਡੜੇ ਦੇ ਦਰਖਤ ਲਾਣਾ ਜਿਹੜਾ ਅੱਜ ਇਹ ਮੈਂ ਅੱਜ ਲਾ ਕੇ ਲਾ ਚੱਲਿਆ ਰੱਖਣਾ ਨੂੰ ਰਾਜਪਾਲ ਜੀ ਆਂਗਰਾ ਇਹ ਪੱਤਰਕਾਰੀ ਦੇ ਪੀਸ਼ੰਤਾਮਾ ਦਾ ਇਹਨਾਂ ਕੋਲ ਖਿਤਾਬ ਹੈ ਔਰ ਇਹ ਜਿਹੜੇ ਆ ਸਭ ਤੋਂ ਪੁਰਾਣੇ ਪੱਤਰਕਾਰ ਹੈ ਇਸ ਇਲਾਕੇ ਦੇ ਬੜਾ ਜਿਹੜੇ ਨਵੇਂ ਪੱਤਰਕਾਰ ਹੈ ਬੜਾ ਕੁਛ ਨਾ ਤੇ ਸਿੱਖਣ ਨੂੰ ਮਿਲਦਾ ਔਰ ਇਹਨਾਂ ਦਾ ਅੱਜ ਜਨਮ ਦਿਨ ਸੀ ਇਸ ਖੁਸ਼ੀ ਦੇ ਵਿੱਚ ਆਦ ਅੰਬੇਦਕਰ ਸਮਾਜ ਸਾਡੇ ਜਿਹੜੇ ਰੰਗ ਕਰਨੀ ਹੈ ਰਾਜਕਈ ਜੀ ਉਹਨਾਂ ਨੇ ਇਹ ਐਫਰਟਸ ਕੀਤੀਆਂ ਔਰ ਇਹ ਬੂਟਾ ਲਗਾਇਆ ਔਰ ਇਹ ਆਮ ਲੋਕਾਂ ਨੂੰ ਵੀ ਅਪੀਲ ਹੈ ਦੇਖੋ ਆਪਣੇ ਜਨਮ ਦਿਨ ਤੇ ਤੁਸੀਂ ਕੇਕ ਕੱਟ ਦਿਓ ਪਾਰਟੀਆਂ ਕਰ ਦਿਓ ਈਦੀ ਬਜਾਏ ਬੂਟੇ ਲਗਾਓ ਬਾਤਾਵਰਣ ਨੂੰ ਬਚਾਓ ਔਰ ਇਹ ਸਨੇਹਾ ਜਿਹੜਾ ਆਂਗਰੇਜ਼ੀ ਨੇ ਵੀ ਦਿੱਤਾ ਹੈ ਰਾਜਕਈ ਜੀ ਨੇ ਵੀ ਦਿੱਤਾ ਹੈ ਆਂਗਰੇਜ਼ੀ ਨੂੰ ਬਹੁਤ ਬਹੁਤ ਮੁਬਾਰਕਾ ਇਹ ਚਰਨਗੰਗਾ ਸਟੇਡੀਅਮ ਦੇ ਵਿੱਚ ਇਤਿਹਾਸਿਕ ਚਰਨਗੰਗਾ ਸਟੇਡੀਅਮ ਹੈ ਜਿੱਥੇ ਹੋਲਾ ਮਹੱਲਾ ਮਹੱਲਾ ਕੱਢਿਆ ਜਾਂਦਾ ਖਾਲਸਾ ਦੀ ਫੌਜਾਂ ਕੱਢਦੀਆਂ ਉਸ ਪਵਿੱਤਰ ਸਥਾਨ ਤੇ ਜਿਹੜਾ ਆਂਗਰੇਜ਼ੀ ਦੇ ਇੱਕ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੂਟਾ ਲਗਾਇਆ ਗਿਆ ਪਾਣੀ ਵਰਗੀ ਜ਼ਿੰਦਗੀ ਹੋਵੇ ਪਾਣੀ ਵਰਗਾ ਸੁਭਾਅ ਡਿਗ ਪਈਏ ਤਾਂ ਝਰਨਾ ਬਣ ਜਾਈਏ ਤੁਰ ਪਈਏ ਤਾਂ ਦਰਿਆ ਕਿਉਂਕਿ ਪੱਤਰਕਾਰੀ ਦੇ ਪਿੱਛੇ ਪਿਤਾ ਮਾ ਬਾਬਾ ਬੋੜ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਸ਼੍ਰੀ ਰਾਜਪਾਲ ਆਂਗਰਾਜੀ ਦੇ ਅੱਜ ਜਨਮ ਦਿਨ ਤੇ ਅਸੀਂ ਜਿਹੜਾ ਬੂਟਾ ਲਗਾਇਆ ਏ ਉਹ ਆਂਗਰਾਜੀ ਦੇ ਘਰ ਕਮਲਾ ਨਾਲ ਲਵਾਇਆ ਏ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਵੀ ਇੱਕ ਮੰਨਣਾ ਏ ਕਿ ਅਸੀਂ ਸ਼ਹਿਰ ਨੂੰ ਹਰਾ ਭਰਾ ਕਰੀਏ ਔਰ ਸਾਡੇ ਗੁਰੂ ਜੀ ਆ ਇਹ ਇਹਨਾਂ ਨੇ ਦੇਖੋ ਇਹਨਾਂ ਨੇ ਜ਼ਿੰਦਗੀ 'ਚ ਬਹੁਤ ਕੁਝ ਸਿੱਖਿਆ ਏ ਔਰ ਅੱਜ ਵੀ ਦੇਖੋ ਆਪਣੀ ਜ਼ਿੰਦਗੀ 'ਚ ਸਿਖਾ ਕੇ ਜਾ ਰਿਹਾ ਹੈ ਇਹਨਾਂ ਦਾ ਇੱਕ ਪਰਨ ਏ ਕਿ ਮੈਂ ਗੁਰੂ ਨਗਰੀ ਨੂੰ ਹਰਿਆ ਭਰਿਆ ਦੇਖਣਾ ਚਾਹੁੰਦਾ ਔਰ ਇਹਨਾਂ ਨੇ ਜਿੱਥੇ ਸਾਨੂੰ ਪ੍ਰੇਰਨਾ ਦਿੰਦੇ ਐ ਉਥੇ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੱਚਿਆਂ ਨੂੰ ਵੀ ਪ੍ਰੇਰਨਾ ਦਿੰਦੇ ਐ ਕਿ ਬੱਚਿਓ ਆਪਣੇ ਸੁੱਖ-ਦੁੱਖ ਚ ਤੁਸੀਂ ਜਿਹੜਾਏ ਉਹ ਬੂਟਾ ਜ਼ਰੂਰ ਲਗਾਓ ਤਾਂ ਕਿ ਅਸੀਂ ਆਪਣੇ ਜਿਹੜੀ ਆਉਣ ਵਾਲੀ ਜਨਰੇਸ਼ਨ ਐ ਉਹਨੂੰ ਕੁਛ ਨਾ ਕੁਛ ਦੇ ਕੇ ਜਾਈਏ ਕਹਿੰਦਾ ਹੁੰਦਾ ਕੱਲ੍ਹ ਖੇਲ ਮੇ ਹਮ ਹੋ ਨਾ ਹੋ ਗਰਦਿਸ਼ ਮਿਤਾਰੇ ਰਹੇਗੇ ਸਦਾ ਸੋ ਆਂਗਰੇਜ਼ ਜੀ ਦੀ ਇਹ ਸੋਚ ਨੂੰ ਅਸੀਂ ਘਰ-ਘਰ ਪਹੁੰਚਾਵਾਂਗੇ ਔਰ ਪੰਜਾਬ ਨੂੰ ਦੇਸ਼ ਨੂੰ ਹਰਿਆ-ਭਰਿਆ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਇਹ ਪੰਜਾਬ ਹੈ ਇਹ ਹਰਿਆ-ਭਰਿਆ ਰਹੇ ਸੋ ਮੈਂ ਅੱਜ ਆਪਣੇ ਵੱਲੋਂ ਮੈਂ ਆਪਣੇ ਵੱਡੇ ਵੀਰ ਸ਼੍ਰੀ ਰਾਜਪਾਲ ਆਂਗਰੇਜ਼ ਜੀ ਨੂੰ ਬਹੁਤ-ਬਹੁਤ ਮੁਬਾਰਕਾ ਦਿੰਦਾ ਜਨਮ ਦਿਨ ਤੇ ਉਹਨਾਂ ਨੇ ਆਪਣੇ ਕਰ ਕਮਲਾ ਨਾਲ ਜਿਹੜਾ ਚੰਨ ਗੰਗਾ ਸਟੇਡੀਅਮ ਵਿੱਚ ਇਹ ਬੂਟਾ ਲਗਾਇਆ ਹੈ ਬਹੁਤ-ਬਹੁਤ ਧੰਨਵਾਦੀ ਮੈਂ ਕਿ ਤੁਹਾਡੀ ਜਿਹੜੀ ਜਨਮ ਦਿਨ ਤੇ ਮੌਕੇ ਕੀ ਕਹਿਣਾ ਚਾਹੁੰਦਾ ਜੀ ਮੈਂ ਕਹਿਣਾ ਚਾਹੁੰਦਾ